ਓਏ ਕਿਹੜੀ ਚਾਹ ਏ? ਕੱਲਾ ਤੱਤਾ ਪਾਣੀ ਪਿਆਈ ਜਾਂਦੇ, ਮਾੜਾ ਮੋਟਾ ਸਮਾਨ ਪਾ ਲਿਆ ਕਰੋ। ਓਏ ਤੈਨੂੰ ਮਿਲ ਗਈ ਹੀ ਬਹੁਤ ਆ। ਓਏ ਚਾਚਾ ਸਿਆਂ, ਤੂੰ ਇਹ ਤਾਂ ਛੱਡ। ਓਏ ਮੈਨੂੰ ਐਂ ਦੱਸ ਵੀ ਤੂੰ ਅੱਜ ਇੰਨਾ ਖੁਸ਼ ਕਿਵੇਂ ਦਿਖੀ ਜਾਂਦਾ ਸਾਨੂੰ? ਓਏ ਸਾਨੂੰ ਪਤਾ ਨਹੀਂ ਕਿ? ਨਾ ਵੀ। ਚਾਚਾ ਸਿਆਂ, ਮੈਨੂੰ ਤਾਂ ਐਂ ਲੱਗਦਾ ਓ ਜਿਵੇਂ ਤੈਨੂੰ ਅੱਜ ਕਿਸੇ ਨੇ ਦੇਖਣ ਵਾਲੇ ਨੇ ਆਉਣਾ ਹੁੰਦਾ। ਓਏ ਕਾਹਨੂੰ? ਓਏ ਵੋਟਾਂ ਆ ਗਈਆਂ, ਤੁਹਾਨੂੰ ਪਤਾ ਨਹੀਂ ਕਿ? ਹਾਏ ਓਏ, ਓਏ ਇਹ ਕਿਹੋ ਜਿਹਾ ਬੰਦਾ ਗਾ? ਓਏ ਜਿਵੇਂ ਜਿਵੇਂ ਵੋਟਾਂ ਨੇੜੇ ਆਈ ਜਾਂਦੀਆਂ, ਸਾਨੂੰ ਤਾਂ ਚੈਨ ਨਹੀਂ ਆਉਂਦਾ। ਇਹ ਪਤਾ ਨਹੀਂ ਇੰਨਾ ਖੁਸ਼ ਕਿਉਂ ਹੋਈ ਜਾਂਦਾ। ਓਏ ਤੁਸੀਂ ਮਾੜੀਆਂ ਮੋਟੀਆਂ ਖਬਰਾਂ ਸੁਣ ਲਿਆ ਕਰੋ, ਫਿਰ ਪਤਾ ਚੱਲੇ ਵੀ ਤੀਸਰੀ ਵਾਰ ਮੋਦੀ ਸਰਕਾਰ। ਹਾਏ ਓਏ, ਓਏ ਸਾਨੂੰ ਤਾਂ ਇੱਕ ਵਾਰ ਜਿੱਤਣਾ ਔਖਾ ਹੋਇਆ ਪਿਆ, ਇਹ ਤੀਜੀ ਵਾਰ ਬਣਨ ਨੂੰ ਤਿਆਰ ਹੋਇਆ ਖੜਾ ਗਾ। ਚਾਚਾ ਸਿਆਂ, ਓਏ ਸਾਨੂੰ ਐਂ ਤਾਂ ਦੱਸ ਦੇ ਵੀ ਤੂੰ ਬਾਬੇ ਕੋਲੇ ਜਾਨਾ ਗਾ? ਏ ਵੀਰ, ਓਏ ਇਹਨੂੰ ਬਾਬਿਆਂ ਕੋਲੇ ਜਾਣ ਦੀ ਕੀ ਲੋੜ ਆ? ਕਿਵੇਂ? ਓਏ ਅੱਧੇ ਨਾਲੋਂ ਜ਼ਿਆਦੇ ਬਾਬੇ ਤਾਂ ਇਹਦੀ ਪਾਰਟੀ ਵਿੱਚ ਹੀ ਆ।